ਕਿਹੜਾ ਵਚਨ ਸੁਣਿਆ ਸੀ ਆਪਾਂ? ਸਾਰੇ ਹੀ ਆਏ ਸੀਗੇ ਲਗਭਗ। ਕਿਹੜਾ ਵਚਨ ਸੁਣਿਆ ਸੀ ਉਹ ਤੋਂ ਪਿਛਲੇ? ਹਾਂਜੀ, ਫਿਰ ਵਚਨ ਨੂੰ ਸੁਣਿਆ ਕੀ? ਉਹ ਅੰਦਰ ਤੇ ਬੈਠਾ ਵੀ ਸ਼ੈਤਾਨ ਤੇ ਲੈ ਗਿਆ ਚੁੱਕ ਕੇ, ਤੇ ਆਸ਼ੀਸ਼ ਕੀ ਆਉਣੀ ਆ? ਵਚਨ 'ਚ ਲਿਖਿਆ, ਬੀਜ ਬੀਜਣ ਵਾਲੇ ਨੇ ਬੀਜ ਬੀਜਿਆ ਔਰ ਰੱਬ ਦੇ ਦਾਸ ਨੇ ਤੇ ਬੀਜ ਬੀਜ ਦਿੱਤਾ। ਕੁਝ ਪਏ ਵੱਲ ਗਿਰ ਗਿਆ, ਕੁਝ ਪਥਰੀਲੀ ਜ਼ਮੀਨ ਤੇ, ਤੇ ਕੁਝ ਕੰਡਿਆਂ ਵਿੱਚ, ਝਾੜੀਆਂ ਵਿੱਚ, ਤੇ ਕੁਝ ਚੰਗੀ ਜ਼ਮੀਨ 'ਚ। ਹਾਲੇਲੂਇਆ। ਹੁਣ ਜਿਹੜਾ ਕੰਡੇ ਤੇ ਗਿਰ ਗਿਆ, ਉਹਨੂੰ ਤਾਂ ਪੰਛੀ ਲੈ ਕੇ ਚੁੱਕ ਕੇ। ਪੰਛੀ ਕੌਣ ਹੈ? ਸ਼ੈਤਾਨ ਹੈ। ਹਾਲੇਲੂਇਆ। ਤਾਂ ਆਪਾਂ ਵਚਨ ਨੂੰ ਤਾਂ ਸੁਣਿਆ ਨਹੀਂ। ਬੀਜ ਦੇਣ ਵਾਲੇ ਤੇ ਬੀਜ ਦੇ ਦਿੱਤਾ, ਬੀਜ ਦੇ ਦਿੱਤਾ, ਕਿਉਂਕਿ ਬੀਜ ਦੇ ਵਿੱਚ ਕੋਈ ਕਮੀ ਨਹੀਂ। ਉਹੀ ਬੀਜ ਜਿਹੜਾ ਝਾੜੀਆਂ 'ਚ ਗਿਰ ਗਿਆ, ਉਹੀ ਬੀਜ ਜਿਹੜਾ ਪਥਰੀਲੀ ਜ਼ਮੀਨ 'ਚ ਗਿਰਿਆ, ਉਹੀ ਬੀਜ ਜਿਹੜਾ ਚੰਗੀ ਜ਼ਮੀਨ 'ਚ ਗਿਰਿਆ, ਤੇ ਜਿਹੜਾ ਚੰਗੀ 'ਚ ਗਿਰਿਆ ਉਹ ਫਲ ਲੈ ਕੇ ਆ ਗਿਆ। ਹਾਲੇਲੂਇਆ। ਫਲ ਲੈ ਕੇ ਆਉਣਾ, ਪ੍ਰਭੂ ਤੁਹਾਡੇ ਕੋਲੋਂ ਇੱਕ ਉਮੀਦ ਰੱਖਦਾ ਕਿ ਮੇਰੇ ਲੋਕ ਫਲ ਲੈ ਕੇ ਆਉਣ। ਜਿਵੇਂ ਗਵਾਹੀਆਂ ਤੁਹਾਡੇ ਜੀਵਨ 'ਚ ਪ੍ਰਭੂ ਬਣਾਉਣ ਡਿਆ ਨਾ, ਖੁਦਾ ਤੁਹਾਨੂੰ ਆਸ਼ੀਸ਼ ਦੇਣ ਡਿਆ। ਔਰ ਪਰਮੇਸ਼ਰ ਚਾਹੁੰਦਾ ਤੁਸੀਂ ਫਲ ਲੈ ਕੇ ਆਓ। ਜਦੋਂ ਵਚਨ ਤੁਹਾਡੇ ਅੰਦਰ ਹੋਵੇਗਾ, ਵਚਨ ਦੇ ਨਾਲ ਹੀ ਤੁਸੀਂ ਜਿੱਤ ਪਾਓਗੇ ਸ਼ੈਤਾਨ ਦੇ ਉੱਤੇ, ਕਿਉਂਕਿ ਉਹਦੇ ਵਚਨ ਦੇ ਵਿੱਚ ਬੜੀ ਪਾਵਰ, ਸਾਮਰਥ ਹੈ। Hallelujah, hallelujah.